ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਬਹੁਤ ਖਾਸ ਅਪਡੇਟ ਜੀ। ਇਹ ਬਹੁਤ ਹੀ ਵਧੀਆ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਉਮੀਦ ਕਰਦੇ ਹਾਂ ਇਹ ਜਾਣਕਾਰੀ ਤੁਹਾਨੂੰ ਜ਼ਰੂਰ ਪਸੰਦ ਆਏਗੀ। ਸਰਕਾਰ ਵਿੱਤ ਵਿਭਾਗ ਪਰਸੋਨਲ ਦੋ ਸ਼ਾਖਾ ਦੇ ਵੱਲੋਂ 26 ਮਾਰਚ 2025 ਨੂੰ ਜਿਹੜਾ ਹੈ ਲੈਟਰ ਜਾਰੀ ਕੀਤਾ ਹੈ। ਵੈਸੇ ਜਿਹੜੇ ਪੁਰਾਣੇ ਪੈਨਸ਼ਨਰਸ ਨੇ, ਉਹਨਾਂ ਨੂੰ ਇਹਨਾਂ ਨਿਯਮਾਂ ਦਾ ਪਹਿਲਾਂ ਹੀ ਪਤਾ ਹੋਏਗਾ, ਹੋ ਸਕਦਾ ਹੈ ਕਿਸੇ ਨੂੰ ਨਾ ਪਤਾ ਹੋਵੇ, ਪਰ ਜਿਹੜੇ ਨਵੇਂ ਮੁਲਾਜ਼ਮ ਹੈ, ਹੋ ਸਕਦਾ ਵੀ ਇਹਨਾਂ ਨਿਯਮਾਂ ਤੋਂ ਥੋੜ੍ਹੇ ਜਿਹੇ ਅਣਜਾਣ ਹੋਣ। ਤਾਂ ਪੰਜਾਬ ਸਿਵਲ ਸਰਵਿਸ ਨਿਯਮਾਂ ਵਾਲੀ ਜਿਹੜੀ ਜਿਲਦ 1 ਪਾਰਟ 1 ਚੈਪਟਰ 12 ਦੇ ਰੂਲ 2 12.5 ਅਨੁਸਾਰ ਸਰਵਿਸ ਪੱਤਰੀ ਦੀ ਕਾਪੀ ਉਪਲਬਧ ਕਰਵਾਉਣ ਸੰਬੰਧੀ ਸਰਵਿਸ ਪੱਤਰੀ ਤੋਂ ਭਾਵ ਇੱਥੇ ਪੰਜਾਬੀ ਦੇ ਵਿੱਚ ਜਿਹੜਾ ਪੱਤਰ ਦੇ ਵਿੱਚ ਲਿਖਿਆ ਜਾਂਦਾ ਹੈ, ਜਿਨ੍ਹਾਂ ਨੂੰ ਆਪਾਂ ਅੰਗਰੇਜ਼ੀ ਦੇ ਵਿੱਚ ਕਹਿ ਦਿੰਦੇ ਹਾਂ ਸਰਵਿਸ ਬੁੱਕ ਤੇ ਕਈ ਸੇਵਾ ਪੱਤਰੀ ਵੀ ਕਹਿ ਦਿੰਦੇ ਆ, ਮਤਲਬ ਜਿਹਦੇ ਵਿੱਚ ਮੁਲਾਜ਼ਮਾਂ ਦਾ ਸਾਰਾ ਰਿਕਾਰਡ ਜੁਆਇਨਿੰਗ ਤੋਂ ਲੈ ਕੇ ਰਿਟਾਇਰਮੈਂਟ ਤੱਕ ਦਾ ਹੁੰਦਾ ਹੈ, ਮੌਜੂਦਾ ਹੁੰਦਾ ਹੈ। ਇਹ ਤੁਹਾਡੇ ਦਫ਼ਤਰ ਦੇ ਵਿੱਚ ਹਾਜ਼ਰ ਹੁੰਦੀ ਹੈ ਜਿੱਥੇ ਤੁਸੀਂ ਕੰਮ ਕਰ ਰਹੇ ਹੁੰਦੇ ਹੋ। ਅਸੀਂ ਜਿੱਥੋਂ ਆਪਾਂ ਕਹਿ ਰਹੇ ਹਾਂ, ਜਿੱਥੋਂ ਤੁਹਾਡੀ ਤਨਖਾਹ ਨਿਕਲ ਰਹੀ ਹੈ ਹੁੰਦੀ ਹੈ। ਰਿਟਾਇਰਮੈਂਟ ਤੋਂ ਬਾਅਦ ਵੀ ਇਹ ਤੁਹਾਡੇ ਉਸੇ ਆਫਿਸ ਦੇ ਵਿੱਚ ਮੌਜੂਦ ਹੁੰਦੀ ਹੈ ਜਿੱਥੇ ਤੁਸੀਂ ਰਿਟਾਇਰ ਹੋਏ ਹੋ। ਤੁਹਾਨੂੰ ਜਿਹੜੀ ਹੈ ਪੈਨਸ਼ਨ ਉਹ ਬੈਂਕਾਂ ਦੇ ਵਿੱਚੋਂ ਮਿਲਣ ਲੱਗ ਜਾਂਦੀ ਹੈ। ਇਹਦੇ ਵਿੱਚ ਇਹਨਾਂ ਨੇ ਕਿਹਾ ਹੈ ਕਿ ਉਪਰੰਤ ਦੇ ਵਿੱਚ ਜਿਹੜਾ ਧਿਆਨ ਦਿਵਾਇਆ ਹੈ ਕਿ ਕੋਈ ਵੀ ਜਿਹੜਾ ਸਰਕਾਰੀ ਕਰਮਚਾਰੀ ਜਾਂ ਪੈਨਸ਼ਨਰਸ ਆਪਣੀ ਸਰਵਿਸ ਪੱਤਰੀ ਦੀ ਇੱਕ ਵਾਰ 5 ਰੁਪਏ ਪ੍ਰਤੀ ਪੇਜ, ਜਿੰਨੇ ਵੀ ਸਰਵਿਸ ਬੁੱਕ ਦੇ ਪੇਜ ਨੇ, 5 ਰੁਪਏ ਪ੍ਰਤੀ ਪੇਜ ਦੇ ਹਿਸਾਬ ਦੇ ਨਾਲ ਜਿਹੜਾ ਹੈ ਨਿੱਜੀ ਰਿਕਾਰਡ ਉਸ ਦੀ ਸਰਟੀਫਾਈਡ ਕਾਪੀ, ਜਿਹੜੀ ਸਰਟੀਫਾਈਡ ਭਾਵ ਹੈ ਹੁੰਦਾ ਕਿ ਅਕਾਊਂਟ ਸਾਈਨ ਹੋ ਕੇ ਤੁਹਾਡਾ ਜੋ ਡੀਡੀਓ ਤੁਹਾਨੂੰ ਅਕਾਊਂਟ ਸੈਂਡ ਕਰਕੇ ਇਹ ਕਾਪੀ ਦੇਵੇਗਾ, ਤਾਂ ਕਾਪੀ ਵੈਲਿਡ ਮੰਨੀ ਜਾਂਦੀ ਹੈ। ਸਰਕਾਰੀ ਕਰਮਚਾਰੀ ਸੇਵਾ ਛੱਡਣ ਰਿਟਾਇਰਮੈਂਟ ਉਪਰੰਤ 200 ਰੁਪਏ ਦੀ ਕੁੱਲ ਫੀਸ ਦਾ ਭੁਗਤਾਨ ਕਰਦੇ ਹੋਏ ਆਪਣੀ ਸੇਵਾ ਪੱਤਰੀ ਦਾ ਜਿਹੜਾ ਸਰਟੀਫਾਈਡ ਕਾਪੀ ਹੈ ਜਿਹੜੀ ਉਹ ਪ੍ਰਾਪਤ ਕਰ ਸਕਦਾ ਹੈ। ਜੇ ਕੋਈ ਵੀ ਜਿਹੜਾ ਮਤਲਬ ਰਿਟਾਇਰ ਹੋ ਗਿਆ ਹੈ, ਜਿਨ੍ਹਾਂ ਨੂੰ ਆਪਾਂ ਪੈਨਸ਼ਨਰਸ ਕਹਿ ਦਿੰਦੇ ਹਾਂ, ਉਹ 200 ਰੁਪਏ ਜਿਹੜਾ 200 ਰੁਪਏ ਆਪਣੀ ਸਰਵਿਸ ਬੁੱਕ ਦੇ ਕੇ ਕੁੱਲ ਫੀਸ ਦੇ ਕੇ, ਮਤਲਬ ਪੇਜਾਂ ਵਿੱਚ ਨਹੀਂ ਲਿਖਿਆ ਵੀ ਕਿੰਨੇ ਪੇਜ ਨੇ, 200 ਰੁਪਏ ਦੇ ਕੇ ਆਪਣੀ ਸਰਵਿਸ ਬੁੱਕ ਜਿਹੜੀ ਉਹ ਸਰਟੀਫਾਈਡ ਕਾਪੀ ਉਹ ਲੈ ਸਕਦਾ ਹੈ, ਕਿਉਂਕਿ ਆਫਿਸ ਕਈ ਵਾਰ ਦੂਰ ਹੁੰਦਾ ਹੈ। ਮੁਲਾਜ਼ਮ ਹੈ ਜਿਹੜਾ ਰਿਟਾਇਰਮੈਂਟ ਤੋਂ ਬਾਅਦ ਉਹ ਸ਼ਹਿਰ ਤੋਂ, ਸਟੇਟ ਤੋਂ ਦੂਰ ਚਲਾ ਜਾਂਦਾ, ਕਈ ਫੋਰਨ ਚਲੇ ਜਾਂਦੇ ਨੇ, ਉੱਥੋਂ ਉਹਨਾਂ ਨੂੰ ਆਪਣੀ ਜਿਹੜੀ ਸਰਵਿਸ ਹੈ ਬੁੱਕ ਉਹ ਲੈਣੀ ਜਾਂ ਦੇਖਣੀ ਬਹੁਤ ਔਖੀ ਹੋ ਜਾਂਦੀ ਹੈ। ਉਹ ਸਰਟੀਫਾਈਡ ਕਾਪੀ ਪ੍ਰਾਪਤ ਕਰ ਸਕਦਾ ਹੈ। ਇਸ ਦੀ ਰਿਗਾਰਡਿੰਗ ਆਪਾਂ ਜਿਹੜਾ ਹੈ ਇਹਨਾਂ ਰੂਲਾਂ ਦਾ ਜ਼ਿਕਰ ਕੀਤਾ ਸੀ, ਨਿਯਮਾਂ ਵਾਲੀ ਇੱਕ ਪਾਰਟੀ ਜਿਹੜੀ ਪੱਤਰੀ ਇੱਕ ਚੈਪਟਰ 12 ਦੇ ਰੂਲ 12.5 ਦਾ ਮੰਨ ਕੇ ਵਿੱਚ ਖਿਆਲ ਆਉਂਦਾ ਹੈ ਮਨ ਦੇ ਵਿੱਚ। ਵੈਸੇ ਤਾਂ ਮੰਨ ਲਓ ਹੁਣ ਡੀਡੀਓ ਨੇ ਲੈ ਲਏ, ਮੰਨ ਲਓ ਉਹਨਾਂ ਨੇ 200 ਰੁਪਇਆ ਆਪਣੇ ਸਰਵਿਸ ਬੁੱਕ ਦੇ ਲਏ ਨੇ, ਹੁਣ ਲੈ ਕੇ ਉਹਨਾਂ ਨੇ ਇੱਦਾਂ ਤਾਂ ਹੈਗਾ ਨਹੀਂ ਜਿਹੜੇ ਆਪਣੇ ਕੋਲ ਰੱਖ ਲੈਣਗੇ, ਕਿਤੇ ਨਾ ਕਿਤੇ ਉਹ ਜਮ੍ਹਾਂ ਹੀ ਕਰਾਉਣੇ ਪੈਣਗੇ। ਤਾਂ ਆਪਾਂ ਇਸ ਰੂਲ ਦਾ ਜ਼ਿਕਰ ਕਰਦੇ ਹਾਂ 12.5 ਦਾ। ਤਾਂ ਸਰਕਾਰੀ ਕਰਮਚਾਰੀ ਅਜਿਹੀ ਰਕਮ ਜੋ ਵਿੱਤ ਵਿਭਾਗ ਦੁਆਰਾ ਸਧਾਰਨ ਜਾਂ ਵਿਸ਼ੇਸ਼ ਹੁਕਮ ਦੁਆਰਾ ਨਕਲ ਜਿਹੜੀ ਫੀਸ ਵਜੋਂ ਨਿਯਤ ਕੀਤੀ ਜਾਵੇ ਅਤੇ ਸੇਵਾ ਪੱਤਰੀ ਦੇ ਖਰਚ ਦੀ ਅਦਾਇਗੀ ਕਰਨ ਤੇ ਸੇਵਾ ਪੱਤਰੀ ਦੀ ਜਿਹੜੀ ਕਾਪੀ ਲੈਣ ਦਾ ਹੱਕਦਾਰ ਹੋਵੇਗਾ।
ਤਸਦੀਕ ਦਾ ਮਤਲਬ ਉਹੀ ਹੈ, ਤੁਹਾਨੂੰ ਦੱਸ ਦਈਏ ਕਿ ਸਟੈਂਪ ਲਗਾ ਕੇ ਅਗਲਾ ਜਿਹੜਾ ਤੁਹਾਡਾ DDO ਤੁਹਾਨੂੰ ਸਾਈਨ ਕਰਕੇ ਦੇਵੇਗਾ। ਸਭ ਘਟਨਾਵਾਂ ਤੇ ਦਰਾਜ ਰਿਕਾਰਡ ਕਰਵਾਉਣ ਦਾ ਹੱਕਦਾਰ ਵੀ ਹੋਵੇਗਾ। ਸੋ ਦੋਸਤੋ, ਇਹ ਬਹੁਤ ਹੀ ਖਾਸ ਅਪਡੇਟ ਸੀ ਮੁਲਾਜ਼ਮਾਂ ਤੇ ਪੈਨਸ਼ਨਰਸ ਦੇ ਲਈ। ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।